ਸਰ, ਜੋ ਰਾਤ ਲੁੱਟ ਦੀ ਵਾਰਦਾਤ ਹੋਈ ਹੈ ਤੇ ਕੀ ਕਰਨੀ ਚਾਹੀਦੀ?
ਇਸ ਰਾਤ ਤਕਰੀਬਨ ਬਾਰਾਂ ਵਜੇ ਦੀ ਗੱਲ ਹੈਗੀ। ਬਾਰਾਂ ਵਜੇ ਇੱਕ ਜਿਹੜੀ ਹੈਗੀ ਹੈ ਜੈਤੋ ਰੋਡ ਤੇ ਘਟਨਾ ਵਾਪਰੀ ਹੈਗੀ ਲੁੱਟ ਖੋਹ ਦੀ। ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਹੁਣ ਤੱਕ, ਉਹ ਇਹ ਸੀਗੀ ਵੀ ਕੋਈ ਪਰਿਵਾਰ ਹੈਗਾ ਜਿਹੜਾ ਕੋਈ ਪਿੰਡ ਵੈਸੇ ਚੱਕ ਵਕਤੂ ਦੇ ਰਹਿਣ ਵਾਲੇ ਨੇ ਤੇ ਹੁਣ ਸ਼ਾਇਦ ਉਹ ਆਸਟ੍ਰੇਲੀਆ ਰਹਿੰਦੇ ਨੇ। ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਤੇ ਆਏ ਹੋਏ ਸੀ ਪਿੰਡ ਕੋਠੇ ਨੱਥਾ ਸਿੰਘ ਵਾਲੇ। ਉੱਥੋਂ ਕੋਈ ਫੈਮਿਲੀ ਫੰਕਸ਼ਨ ਅਟੈਂਡ ਕਰਕੇ ਵਿਆਹ ਦਾ ਵਾਪਸ ਆਪਣੇ ਪਿੰਡ ਉੱਥੇ ਜਾ ਰਹੇ ਸੀ, ਚੱਕ ਵਕਤੂ ਨੂੰ ਜਾ ਰਹੇ ਸੀਗੇ। ਤਾਂ ਉਹ ਜਦੋਂ ਇੱਥੇ ਆਪਣੇ ਗੋਨਿਆਣਾ ਅਹ ਜਿਹੜਾ ਹੈਗਾ ਸੂਆ, ਸੂਏ ਤੋਂ ਪਹਿਲਾਂ ਉੱਥੇ ਬੱਚੇ ਨੂੰ ਕੋਈ ਉਹਨੇ ਪ੍ਰੋਬਲਮ ਆਈ, ਬੱਚੇ ਨੂੰ ਉਲਟੀ ਵਗੈਰਾ ਕਰਵਾ ਰਹੇ ਸੀਗੇ। ਇਨ ਦਾ ਮੀਨ ਟਾਈਮ ਪਿੱਛੋਂ ਇੱਕ ਗੱਡੀ ਆਈ ਅਰਟਿਗਾ, ਜਿਹੜੀ ਦੇ ਵਿੱਚ ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਪੰਜ ਛੇ ਵਿਅਕਤੀ ਸੀਗੇ। ਉਹਨਾਂ ਨੇ ਗੱਡੀ ਅੱਗੋਂ ਪਹਿਲਾਂ ਅੱਗੇ ਨਿਕਾਲੀ, ਅੱਗੋਂ ਫਿਰ ਮੋੜ ਕੇ ਉਹਨਾਂ ਦੇ ਮੂਹਰੇ ਲਾਤੀ ਗੱਡੀ ਦੇ, ਤੇ ਗੱਡੀ ਦੇ ਅੱਗੇ ਲਾਉਣ ਤੋਂ ਬਾਅਦ ਉਹਨਾਂ ਨੇ ਰੋਕ ਕੇ ਉੱਥੇ ਉਹਨਾਂ ਨੂੰ ਉਹਨਾਂ ਦੇ ਜਿਹੜੀ ਜਿਹੜੀ ਲੇਡੀ ਦੀ ਜੁਐਲਰੀ ਵਗੈਰਾ ਪਾਈ ਹੋਈ ਸੀਗੀ, ਉਹ ਉਤਰਵਾ ਲਈ ਉਹਦੀ। ਗਨ ਉਹਨਾਂ ਦੇ ਦੱਸਣ ਮੁਤਾਬਕ ਉਹਨੇ ਕਿਹਾ ਵੀ ਗਨ ਪੁਆਇੰਟ ਤੇ ਉਤਰਵਾਈ ਹੈ ਸਾਡੀ। ਉਹਨਾਂ ਨਾਲ ਧੱਕਾ ਮੁੱਕੀ ਵੀ ਕੀਤਾ ਹੈਗਾ। ਤੇ ਉਸ ਤੋਂ ਬਾਅਦ ਹੈਗਾ ਜਿਹੜਾ ਫੈਮਿਲੀ ਹੈਗੀ ਹੈ, ਇਹਨਾਂ ਦੀ ਅੱਜ ਵੀ ਮੈਰਿਜ ਹੈ, ਇਹਨਾਂ ਦੇ ਅਸਲ ਮੈਰਿਜ ਅੱਜ ਹੈਗੀ। ਉਸ ਵੇਲੇ ਅੱਜ ਮੈਰਿਜ ਤੇ ਚਲੇ ਗਏ। ਅਸੀਂ ਉਹਨਾਂ ਨੂੰ ਸੁਬਾਹ ਬੁਲਾਇਆ ਸੀਗਾ ਬਿਆਨ ਵਗੈਰਾ ਲਿਖਣ ਵਾਸਤੇ, ਪਰੰਤੂ ਅੱਜ ਨਹੀਂ ਆਏ। ਉਹ ਸ਼ਾਮ ਨੂੰ ਅੱਜ ਆਉਣਗੇ ਤੇ ਫਿਰ ਉਹਨਾਂ ਦੇ ਬਿਆਨ ਵਗੈਰਾ ਲਿਖ ਕੇ ਤੇ ਅਗਲੀ ਕਾਰਵਾਈ ਕਰਾਂਗੇ।
ਗੱਡੀ ਵੀ ਰਿਕਵਰ ਕੀਤੀ ਕਿ ਕਹੀ ਜਾ ਰਹੀ ਹੈ?
ਨਹੀਂ, ਫਿਲਹਾਲ ਗੱਡੀ ਕੋਈ ਨਹੀਂ ਰਿਕਵਰ ਕੀਤੀ ਹੈ, ਚੱਲ ਰਹੀ ਹੈ ਜੀ ਪੜਤਾਲ।